ਅੰਮ੍ਰਿਤਸਰ ਦੇ ਵਿੱਚ ਵੱਡਾ ਐਨਕਾਊਂਟਰ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੂੰ ਸੂਚਨਾ ਮਿਲੀ ਸੀਗੀ, ਜਿਸ ਤੋਂ ਬਾਅਦ ਅ, ਪੁਲਿਸ ਜਿਹੜੀ ਕਿ ਇਲਾਕੇ ਦੇ ਵਿੱਚ ਪਹੁੰਚ ਜਾਂਦੀ ਹੈ ਤੇ ਪੁਲਿਸ ਨੂੰ ਦੇਖ ਕੇ ਬਦਮਾਸ਼ ਭੱਜਣ ਦੀ ਕੋਸ਼ਿਸ਼ ਕਰਦਾ ਹੈਗਾ, ਪਰ ਅ, ਜਦੋਂ ਪੁਲਿਸ ਉਹਨੂੰ ਫੜਨ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹ ਉੱਥੋਂ ਦੌੜਨ ਦੀ ਕੋਸ਼ਿਸ਼ ਕਰਦਾ ਹੈਗਾ, ਪਰ ਜਵਾਬੀ ਕਾਰਵਾਈ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਅ, ਬਦਮਾਸ਼ ਜਿਹੜਾ ਕਿ ਜ਼ਖਮੀ ਹੋ ਜਾਂਦਾ ਹੈਗਾ, ਕਿਉਂਕਿ ਬਦਮਾਸ਼ ਨੇ ਪੁਲਿਸ ਨੂੰ ਦੇਖ ਕੇ ਪੁਲਿਸ ਦੇ ਉੱਤੇ ਹੀ ਅ, ਗੋਲੀਆਂ ਚਲਾ ਦਿੱਤੀਆਂ ਤੇ ਜਵਾਬੀ ਕਾਰਵਾਈ ਦੇ ਵਿੱਚ ਅ, ਜੋ ਕਿ ਅ, ਮੁਲਜ਼ਮ ਸੀਗਾ ਉਸ ਦੀ ਲੱਤ ਦੇ ਉੱਤੇ ਗੋਲੀ ਵੱਜਦੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਅ, ਭਰਤੀ ਕਰਵਾਇਆ ਜਾਂਦਾ, ਐਂਬੂਲੈਂਸ ਦੇ ਵਿੱਚ ਬਿਠਾਇਆ ਜਾਂਦਾ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦਿਹਾਤੀ ਇਲਾਕੇ ਨੇ ਇੱਕ ਆਪਰੇਸ਼ਨ ਦੇ ਦੌਰਾਨ ਤਿਮਵਾਰ ਦੇ ਨੇੜੇ ਇੱਕ ਇਲਾਕੇ ਦੇ ਵਿੱਚ ਪੁਲਿਸ ਅਤੇ ਇਸ ਦੋਸ਼ੀ ਦੇ ਵਿਚਕਾਰ ਮੁੱਠਭੇੜ ਹੁੰਦੀ ਹੈ। ਤਾਂ ਕਪੂਰਥਲਾ ਕਤਲ ਕੇਸ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਇਹ ਦੋਸ਼ੀ ਮੋਸਟ ਵਾਂਟਡ ਸੀਗਾ, ਲੋੜੀਂਦਾ ਸੀਗਾ, ਜੋ ਕਿ ਦੋਸ਼ੀ ਦਾ ਨਾਮ ਜਸਪਾਲ ਉਰਫ ਭੱਟੀ ਦੱਸਿਆ ਜਾ ਰਿਹਾ ਹੈਗਾ। ਤਾਂ ਡੀਆਈਜੀ ਬਾਰਡਰ ਰੇਂਜ ਸੰਦੀਪ ਗੋਇਲ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਵੀ ਅ, ਖੁਲਾਸੇ ਕੀਤੇ ਨੇ, ਤਾਂ ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਪੁਲਿਸ ਨੂੰ ਗੁਪਤ ਸੂਚਨਾ ਮਿਲਦੀ ਹੈ ਕਿ ਜਿਸ ਦੇ ਆਧਾਰ ਦੇ ਉੱਤੇ ਇਸ ਅ, ਜੋ ਕਿ ਦੋਸ਼ੀ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੁਲਿਸ ਦਾ ਕਹਿਣਾ ਹੈਗਾ ਕਿ ਇਹ ਅ, ਜੋ ਕਿ ਇਲਾਕੇ ਦੇ ਵਿੱਚ ਘੁੰਮ ਰਿਹਾ ਸੀਗਾ ਤੇ ਜਦੋਂ ਪੁਲਿਸ ਨੂੰ ਇਸ ਬਾਰੇ ਸੂਚਨਾ ਮਿਲਦੀ ਹੈ ਤਾਂ ਪੁਲਿਸ ਜਿਹੜੀ ਕਿ ਮੌਕੇ ਦੇ ਉੱਤੇ ਪਹੁੰਚ ਜਾਂਦੀ ਹੈ। ਤਾਂ ਪੁਲਿਸ ਨੂੰ ਦੇਖ ਕੇ ਦੋਸ਼ੀ ਭੱਜਣ ਦੀ ਕੋਸ਼ਿਸ਼ ਕਰਦਾ ਹੈਗਾ, ਪਰ ਅ, ਉਸਨੇ ਫਿਰ ਜਦੋਂ ਅ, ਗੋਲੀਆਂ ਚਲਾਈਆਂ, ਜਿਹੜਾ ਕਿ ਅ, ਗੋਲੀਆਂ ਚਲਾਈਆਂ ਤਾਂ ਪੁਲਿਸ ਨੇ ਵੀ ਜਵਾਬੀ ਕਾਰਵਾਈ ਦੇ ਵਿੱਚ ਅ, ਗੋਲੀ ਚਲਾਈ ਤਾਂ ਦੋਸ਼ੀ ਜਿਹੜਾ ਕਿ ਜ਼ਖਮੀ ਹੋ ਜਾਂਦਾ, ਉਸ ਦੇ ਲੱਤ ਦੇ ਉੱਤੇ ਗੋਲੀ ਵੱਜ ਜਾਂਦੀ ਹੈਗੀ ਹੈ, ਅ, ਜਿਸ ਨੂੰ ਕਿ ਐਂਬੂਲੈਂਸ ਦੇ ਵਿੱਚ ਬਿਠਾਇਆ ਜਾਂਦਾ ਹੈ। ਤੇ ਮੌਕੇ ਦੀਆਂ ਅ, ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜੋ ਕਿ ਤੁਸੀਂ ਦੇਖ ਸਕਦੇ ਹੋ। ਤਾਂ ਅੰਮ੍ਰਿਤਸਰ ਦੇ ਪਿੰਡ ਇਲਾਕਿਆਂ ਦੇ ਵਿੱਚ ਇਹ ਘੁੰਮ ਰਿਹਾ ਸੀਗਾ, ਅ, ਖੁਫੀਆ ਜਾਣਕਾਰੀ ਮਿਲੀ ਸੀਗੀ। ਜਦੋਂ ਪੁਲਿਸ ਟੀਮ ਨੇ ਸੂਚਨਾ ਦੇ ਆਧਾਰ ਦੇ ਉੱਤੇ ਉਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੁਲਜ਼ਮ ਨੇ ਪੁਲਿਸ ਦੇ ਉੱਤੇ ਹੀ ਗੋਲੀ ਚਲਾ ਦਿੱਤੀ। ਤਾਂ ਸਵੈ ਰੱਖਿਆ ਯਾਨੀ ਕਿ ਜਵਾਬੀ ਕਾਰਵਾਈ ਦੇ ਵਿੱਚ ਅ, ਜਸਪਾਲ, ਅ, ਜਿਸ ਨੂੰ ਕਿ ਭੱਟੀ ਵੀ ਕਿਹਾ ਜਾਂਦਾ ਹੈਗਾ, ਉਸ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ। ਦੋਸ਼ੀ ਨੂੰ ਜ਼ਖਮੀ ਹਾਲਤ ਦੇ ਵਿੱਚ ਅ, ਜੋ ਕਿ ਐਂਬੂਲੈਂਸ ਦੇ ਵਿੱਚ ਬਿਠਾਇਆ ਜਾਂਦਾ ਹੈ, ਜਿਸ ਨੂੰ ਕਿ ਤੁਰੰਤ ਹਸਪਤਾਲ ਅ, ਲਿਜਾਇਆ ਜਾਂਦਾ ਹੈ। ਤਾਂ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਐਨਕਾਊਂਟਰ ਦੇ ਉੱਤੇ ਐਨਕਾਊਂਟਰ ਕੀਤੇ ਜਾ ਰਹੇ ਨੇ ਕਈ ਇਲਾਕਿਆਂ ਦੇ ਵਿੱਚ, ਅ, ਜਿੱਥੇ ਕਿ ਸੀਐਮ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਜਿਹੜੇ ਕਿ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਸੀਗਾ ਪ੍ਰਹਾਰ, ਤਾਂ ਉਸ ਦੇ ਅ, ਤਹਿਤ ਬਹੱਤਰ ਘੰਟਿਆਂ ਦੇ ਅੰਦਰ ਅੰਦਰ ਬਹੁਤ ਸਾਰੇ ਐਨਕਾਊਂਟਰ ਜਿਹੜੇ ਕਿ ਪੰਜਾਬ ਦੇ ਵਿੱਚ ਹੋ ਚੁੱਕੇ ਨੇ ਤੇ ਹੁਣ ਅੰਮ੍ਰਿਤਸਰ ਦੇ ਵਿੱਚ ਵੀ ਇਹ ਜਿਹੜਾ ਕਿ ਐਨਕਾਊਂਟਰ ਹੋਇਆ ਹੈ। ਇਸ ਬਾਬਤ ਪੁਲਿਸ ਦਾ ਕੀ ਕੁਝ ਕਹਿਣਾ ਹੈਗਾ, ਸੀਨੀਅਰ ਅਧਿਕਾਰੀਆਂ ਦਾ ਕੀ ਕੁਝ ਕਹਿਣਾ ਹੈਗਾ, ਆਓ ਤੁਹਾਨੂੰ ਇੱਕ ਵਾਰ ਉਹ ਵੀ ਸੁਣਾਉਂਦੇ ਹਾਂ।
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਥੇ ਪੰਜਾਬ ਸਰਕਾਰ ਦੀ ਜਿਹੜੀ ਗੈਂਗਸਟਰ ਦੇ ਵਾਰ ਤੇ ਆਪਰੇਸ਼ਨ ਪ੍ਰਹਾਰ ਬਾਰੇ ਅਹ, ਜਿਹੜੀ ਉਹਦਾ ਮੁੱਖ ਜਿਹੜਾ ਉਦੇਸ਼ ਹੈਗਾ ਕਿ ਪੰਜਾਬ ਨੂੰ ਗੈਂਗਸਟਰਵਾਦ ਦੇ ਜਿਹੜੇ ਕੋਹੜ ਤੋਂ ਮੁਕਤ ਕਰਨਾ, ਉਸ ਦੀ ਵਚਨਬੱਧਤਾ ਨੂੰ ਮੈਂ ਅਹ, ਦੁਹਰਾਉਂਦਾ ਹੈਗਾ। ਪੰਜਾਬ ਪੁਲਿਸ ਤਤਪਰ ਤਿਆਰ ਹੈਗੀ ਹੈ, ਫੁੱਲੀ ਮੋਟੀਵੇਟਡ ਹੈ। ਅਹ, ਅਸੀਂ ਇਸ ਗੈਂਗਸਟਰਵਾਦ ਦਾ ਨਾਸ਼ ਕਰਕੇ ਹੀ ਸਾਹ ਲਵਾਂਗੇ। ਉਸੇ ਦੀ ਲੜੀ ਦੇ ਵਿੱਚ ਹੀ ਜਿਹੜਾ ਅੱਜ ਐਕਸਚੇਂਜ ਆਫ ਫਾਇਰ ਹੋਇਆ ਹੈ, ਇਹ ਇੱਕ ਗੈਂਗਸਟਰ, ਮਤਲਬ ਇੱਕ ਜਿਹੜਾ ਕ੍ਰਿਮੀਨਲ ਸੀਗਾ, ਇਸ ਨੇ ਇੱਕ ਸਾਲ ਪਹਿਲਾਂ ਕਪੂਰਥਲੇ ਦੇ ਵਿੱਚ ਕਤਲ ਕੀਤਾ ਸੀਗਾ ਤੇ ਉਸ ਉਸ ਤੋਂ ਹੀ ਅ, ਦਿਨ ਤੋਂ ਇਹ ਫਰਾਰ ਸੀਗਾ। ਜਨਵਰੀ ਮਹੀਨੇ ਦੇ ਵਿੱਚ ਇਸ ਨੇ ਕੀਤਾ ਸੀ। ਇਹ ਆਪ ਅ, ਜਿਹੜਾ ਜਸਪਾਲ ਸਿੰਘ ਏਲੀਅਸ ਪੱਟੀ ਹੈਗਾ, ਇਹ ਵਿਲੇਜ ਪੱਟੀ ਦਾ, ਪੀਐਸ ਚਾਬੇਵਾਲ, ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ। ਇਸ ਨੇ ਲਖਵਿੰਦਰ ਸਿੰਘ ਨਾਮ ਦੇ ਜਿਹੜੇ ਵਿਅਕਤੀ ਦਾ ਕਤਲ ਕੀਤਾ ਸੀਗਾ ਤੇ ਪਰਚਾ ਦਰਜ ਹੈਗਾ ਕੋਤਵਾਲੀ ਕਪੂਰਥਲਾ ਦੇ ਵਿੱਚ। ਮੁਖਬਰ ਖਾਸ ਨੇ ਸਾਨੂੰ ਦੱਸਿਆ ਸੀਗਾ ਕਿ ਇਹ ਜਿਹੜਾ ਸੰਗੀਨ ਜੁਰਮ ਕਰਕੇ ਉੱਥੋਂ ਭੱਜਿਆ ਹੋਇਆ ਤੇ ਇੱਥੇ ਵੀ ਛੋਟੇ-ਮੋਟੀਆਂ ਵਾਰਦਾਤਾਂ ਦੇ ਵਿੱਚ ਇਹ ਇਸ ਦੇ ਗੈਂਗਸਟਰਾਂ ਨਾਲ ਸੰਬੰਧ ਹੈਗੇ ਨੇ। ਤੇ ਜਿਸ ਤਰ੍ਹਾਂ ਇਹ ਇਨਫੋਰਮੇਸ਼ਨ ਸਾਡੇ ਕੋਲੇ ਪਹੁੰਚਦੀ ਹੈ ਤੇ ਐਸਐਸਪੀ ਸਾਹਿਬ ਅੰਮ੍ਰਿਤਸਰ ਰੂਰਲ ਹਰਕਤ ਵਿੱਚ ਆਉਂਦੇ ਨੇ। ਉਹ ਅ, ਜਿਹੜੇ ਸਾਡੇ ਐਸਪੀਡੀ ਨੇ ਮਿਸਟਰ ਅਦਿੱਤਿਆ ਵਾਰਿਆ, ਡੀਐਸਪੀ ਡੀ ਵਰਿੰਦਰ ਨਾਗਰਾ ਤੇ ਡੀਐਸਪੀ ਅਰੁਣ ਸ਼ਰਮਾ, ਅ, ਤੇ ਇਹਨਾਂ ਨੂੰ ਜਿਹੜੀ ਇਨਫੋਰਮੇਸ਼ਨ ਮਿਲਦੀ ਹੈਗੀ ਹੈ, ਉਹ ਇਹ ਹੁੰਦਾ ਕਿ ਇਹ ਖਿਲਚੀਆਂ ਥਾਣੇ ਦੇ ਏਰੀਆ ਦੇ ਵਿੱਚ ਇਸ ਦੀ ਜਿਹੜੀ ਹੈ ਮੂਵਮੈਂਟ ਪਾਈ ਗਈ ਹੈ ਤੇ ਐਸਐਚਓ ਖਿਲਚੀਆਂ ਇੰਸਪੈਕਟਰ ਮੁਖਤਿਆਰ ਸਿੰਘ, ਇਹਨਾਂ ਦੀਆਂ ਟੀਮਾਂ ਬਣਾਈਆਂ ਜਾਂਦੀਆਂ ਕਿ ਇਸ ਨੂੰ ਦਬੋਚਿਆ ਜਾਵੇ। ਤੇ ਪਿੰਡ ਟਿੰਮੋਵਾਲ ਦੇ ਵਿੱਚ ਜਦੋਂ ਇਸ ਨੂੰ ਘੇਰਿਆ ਜਾਂਦਾ ਹੈਗਾ ਤਾਂ ਇਹ ਭੱਜਣ ਦੇ ਚੱਕਰ ਦੇ ਵਿੱਚ ਪੁਲਿਸ ਤੇ ਪਾਰਟੀ ਤੇ ਤਾਬੜਤੋੜ ਫਾਇਰਿੰਗ ਕਰਦਾ ਹੈਗਾ। ਇਨ ਦੀ ਰਿਟੈਲੀਏਟਰੀ ਫਾਇਰ ਜਿਹੜਾ ਇਹ ਮੁਜਰਮ ਹੈ ਇੰਜਰਡ ਹੁੰਦਾ ਤੇ ਇਸ ਨੂੰ ਓਵਰਪਾਵਰ ਕਰ ਲਿੱਤਾ ਜਾਂਦਾ ਹੈ। ਮੌਕੇ ਤੇ ਇਸ ਤੋਂ ਇੱਕ ਚਾਈਨਾ ਮੇਡ ਤੀਹ ਬੋਰ ਦੀ ਜਿਹੜੀ ਹੈਗੀ ਹੈ ਪਿਸਟਲ ਬਰਾਮਦ ਹੋਈ ਹੈ ਤੇ ਹਲੇ ਫਿਲਹਾਲ ਨੇਕਡ ਆਈ ਨੂੰ ਤਿੰਨ ਖੋਲ ਨਜ਼ਰ ਆ ਰਹੇ ਨੇ ਇਹਦੇ ਵੱਲੋਂ ਜਿਹੜੇ ਹੈਗੇ। ਬਾਕੀ ਐਫਐਸਐਲ ਦੀ ਟੀਮ ਹੁਣੀ ਤੁਹਾਡੇ ਸਾਹਮਣੇ ਪਹੁੰਚੀ ਹੈਗੀ ਹੈ, ਉਹ ਸਾਰੀ ਗਹਿਨ ਜਾਂਚ ਕਰੇਗੀ। ਤੇ ਇਸ ਨੂੰ ਜਿਹੜਾ ਇੰਜਰਡ ਹੈਗਾ ਇਹ ਜਸਪਾਲ ਸਿੰਘ ਏਲੀਅਸ ਪੱਟੀ, ਇਸ ਨੂੰ ਅਹ, ਨੇੜਲੇ ਹਸਪਤਾਲ ਦੇ ਵਿੱਚ ਉਪਚਾਰ ਲਈ ਸ਼ਿਫਟ ਕੀਤਾ ਜਾ ਰਿਹਾ।
ਸਰ, ਗੈਂਗਸਟਰਾਂ ਨਾਲ ਕੋਈ ਸਬੰਧ ਸਾਹਮਣੇ ਆਏ ਇਹਨਾਂ?
ਇਸ ਦੇ ਅਹ, ਜਿਹੜੀ ਸਾਨੂੰ ਜਿਹੜੀ ਹਲੇ ਤਾਂ ਅਹ, ਕਿਉਂਕਿ ਇਹ ਦੂਜੇ ਜ਼ਿਲ੍ਹੇ ਦਾ ਰਿਹਾਇਸ਼ੀ ਹੈ, ਜਿਵੇਂ ਮੈਂ ਦੱਸਿਆ ਹੁਸ਼ਿਆਰਪੁਰ ਦਾ ਰਹਿਣ ਵਾਲਾ, ਤੇ ਇਸ ਦਾ ਕ੍ਰਾਈਮ ਕਪੂਰਥਲੇ ਦਾ ਕ੍ਰਿਮੀਨਲ ਰਿਕਾਰਡ ਵੀ ਹੈਗਾ ਇਹਦਾ, ਅਹ, ਚੋਰੀਆਂ ਡਕੈਤੀਆਂ ਦਾ ਤੇ ਉਹ ਹੈਗਾ। ਉਸ ਦੇ ਵਿੱਚ ਹੁਣ ਜੋ ਕਿ ਇਹ ਹੁਣੀ ਸਾਡੇ ਨਾਲ ਇਹਦਾ ਮੁਕਾਬਲਾ ਤੇ ਇਸ ਨੂੰ ਓਵਰਪਾਵਰ ਕੀਤਾ ਹੈਗਾ, ਗਹਿਨ ਪੁੱਛਗਿੱਛ ਹੋਏਗੀ। ਇੰਨਾ ਜ਼ਰੂਰ ਅਹ, ਪਤਾ ਲੱਗਿਆ ਕਿ ਹਾਂ, ਇਹਦੇ ਜਿਹੜੇ ਬੈਡ ਐਲੀਮੈਂਟਸ ਹੈਗੇ ਉਹਨਾਂ ਨਾਲ, ਕਿਉਂਕਿ ਦੇਖੋ ਨਾ, ਇੱਕ ਸਾਲ ਤੋਂ ਭੱਜਿਆ ਤੇ ਇਸ ਏਰੀਆ 'ਚ ਹੈਗਾ ਤੇ ਇਹਦਾ ਮਤਲਬ ਕਿੱਥੇ ਠਹਿਰਦਾ ਸੀ, ਕਿਹਦੀ ਠਹਿਰ ਹੈ, ਉਹ ਸਾਰੀ ਇੱਕ ਇਨਵੈਸਟੀਗੇਸ਼ਨ ਦਾ ਇੱਕ ਵਿਸ਼ਾ ਹੈਗਾ। ਅਸੀਂ ਗਹਿਨ ਪੁੱਛਗਿੱਛ ਕਰਾਂਗੇ, ਜਿਸ ਤਰ੍ਹਾਂ ਵੀ ਕੋਈ ਗੱਲ ਆਈ ਤੁਹਾਡੇ ਸਾਹਮਣੇ ਸ਼ੇਅਰ ਕਰਾਂਗੇ।
ਸਰ, ਕਿੰਨੇ ਫਾਇਰਿੰਗ ਹੋਈ? ਫਾਇਰ ਕਿੰਨੇ ਹੋਏ?
ਹਲੇ ਫਿਲਹਾਲ ਇਹਦੇ ਵੱਲੋਂ ਤਾਂ ਤਿੰਨ ਹਾਲੇ ਖੋਲ ਨਜ਼ਰ ਆ ਰਹੇ ਹੈ, ਬਾਕੀ ਐਫਐਸਐਲ ਟੀਮ ਆਪਣੀ ਰਿਪੋਰਟ ਦੇਗੀ। ਸਾਡੇ ਵੱਲੋਂ ਅਹ, ਅਹ, ਨਹੀਂ, ਅਹ, ਸ਼ੁਕਰ ਹੈ ਪ੍ਰਮਾਤਮਾ ਦਾ, ਕਿਉਂਕਿ ਥੋੜ੍ਹੀ ਜਿਹੀ ਫੋਰਸ ਇੱਕ ਤਾਂ ਟ੍ਰੇਨਡ ਹੁੰਦੀ ਹੈ, ਥੋੜ੍ਹਾ ਜਿਹਾ ਆਪਦਾ ਉਸ ਤਰੀਕੇ ਨਾਲ ਐਂਬੂਸ਼ ਲਾਇਆ ਜਾਂਦਾ ਟੈਕਨੀਕਲ ਤਰੀਕੇ ਨਾਲ, ਅਹ, ਬਚਾਅ ਹੈਗਾ।
ਸਰ, ਕੋਈ ਇੰਜਰਡ ਤਾਂ ਨਹੀਂ ਹੋਇਆ?
ਅਹ, ਪਰ ਇਹਦੇ ਗੋਡੇ ਤੇ ਸੱਟ ਵੱਜੀ ਹੈਗੀ ਹੈ, ਮਤਲਬ ਫਾਇਰ ਇੰਜਰੀ ਹੋਈ ਹੈ।
ਖਿਲਾਫ ਹਲੇ ਇੱਕ ਮਾਮਲੇ ਦੀ ਜਾਣਕਾਰੀ ਹੈ ਜੀ?
ਹਾਂਜੀ, ਟੋਟਲ ਕਿੰਨੇ ਸਰ?
ਇੱਕ
ਹਲੇ ਕਤਲ ਆ ਗਿਆ, ਬਾਕੀ ਹਲੇ ਤਾਂ ਹਲੇ ਹੋਇਆ ਹੈਗਾ, ਅਸੀਂ ਦੇਖਦੇ ਹਾਂ ਸਾਰਾ ਕੁਝ, ਸਾਰਾ ਕੁਝ ਤੁਹਾਨੂੰ ਡਿਟੇਲ ਸ਼ੇਅਰ ਕਰ ਦਿੱਤਾ ਜਾਊਗਾ।
ਸਰ, ਪਹਿਲਾ ਫਾਇਰ ਕਿੰਨਾ ਪੁਲਿਸ ਵੱਲੋਂ ਕੀਤਾ ਗਿਆ, ਇਹਦੇ ਵੱਲੋਂ ਕੀਤਾ ਗਿਆ?
ਨਹੀਂ ਜੀ, ਪਹਿਲਾ ਫਾਇਰ ਪੁਲਿਸ ਨਾ ਕਰਦੀ ਹੁੰਦੀ ਹੈ, ਪੁਲਿਸ ਫਾਇਰ ਨਹੀਂ ਕਰਦੀ ਪੁਲਿਸ। ਨਹੀਂ, ਤੁਸੀਂ ਉਹ ਨਾ ਕਰੋ ਵੀ ਤੁਸੀਂ ਐਂ ਕਿਹਾ ਕਿ ਤੁਸੀਂ ਐਂ ਸੋਚ ਰਹੇ ਹੋ ਵੀ ਐਂ ਕਰ ਲਓਗੇ। ਬੱਤੀ ਸਾਲ ਹੋ ਗਏ ਮੈਂ ਨੌਕਰੀ ਕਰਦੇ, ਇਸ ਤਰ੍ਹਾਂ ਦੀ ਗੱਲਾਂ ਨਾਲ ਮੈਂ ਨਹੀਂ ਬੈਠਾਂਦਾ ਵਿੱਚ। ਤੇ ਪੁਲਿਸ ਕਦੇ ਵੀ, we are a lawful abiding ਜਿਹੜੀ ਫੋਰਸ ਹੈਗੀ ਹੈ, ਫੋਰਸ ਹੈ। ਅਸੀਂ ਸਿਰਫ ਆਪਣੀ ਸੈਲਫ ਡਿਫੈਂਸ ਦੇ ਵਿੱਚ ਹੀ ਰਿਟੈਲੀਏਟਰੀ ਫਾਇਰ ਹੁੰਦਾ। ਪੁਲਿਸ ਵੱਲੋਂ ਜਦੋਂ ਇਹਨੇ ਆਪਣਾ ਜਿਹੜਾ ਹੈਗਾ ਆਪਣਾ ਤਾਬੜਤੋੜ ਫਾਇਰਿੰਗ ਫਾਇਰਿੰਗ ਕੀਤੀ ਹੈ ਪੁਲਿਸ ਉੱਤੇ, ਉਸਦੇ ਸੈਲਫ ਡਿਫੈਂਸ ਤੇ ਉਹਦੇ ਵਿੱਚ ਐਕਸਚੇਂਜ ਆਫ ਫਾਇਰ ਹੋਇਆ, ਉਹਦੇ ਵਿੱਚ ਇੰਜਰਡ।
ਸਰ, ਵੈਪਨ ਕਿੰਨੇ ਮ- ਇਹਦੇ ਕੋਲ ਬਰਾਮਦ ਹੋਈ?
ਇਹਦੇ ਕੋਲ ਹਲੇ ਤੱਕ ਤਾਂ ਹਲੇ ਚਾਈਨਾ ਦਾ ਇੱਕ ਮੇਡ, ਮੈਂ ਤੁਹਾਨੂੰ ਦੱਸਿਆ, ਤੀਹ ਬੋਰ ਦਾ ਵੈਪਨ ਦੇ ਕੋਲ। ਠੀਕ ਹੈ।
ਇਹਦੀ ਬੈਕਗ੍ਰਾਉਂਡ ਕੀ ਨਜ਼ਰ ਆ ਰਹੀ?
ਬੈਕਗ੍ਰਾਉਂਡ ਤੇ ਕ੍ਰਿਮੀਨਲ, ਜਦੋਂ ਮੈਂ ਕਿਹਾ ਕਤਲ ਦਾ ਇਹ ਮਾਮਲੇ 'ਚ ਇਹ ਵਾਂਛਿਤ ਹੈਗਾ ਹੀ, ਇੱਕ ਸਾਲ ਤੋਂ ਭੱਜਿਆ ਹੋਇਆ।